ਮੇਰਾ ਨਾਮ ਰੂਪਾਲੀ।
ਕੀ ਗੱਲਬਾਤ ਹੋਈ ਤੁਹਾਡੇ ਨਾਲ?
ਮੇਰਾ ਮੁੰਡਾ ਕਿਤੇ ਕੰਮ ਕਰਦਾ ਹੈ, ਉਹ ਕਹਿੰਦਾ ਤੁਹਾਡੇ ਮੁੰਡੇ ਨੇ ਪੈਸੇ ਹੇਰਾ ਫੇਰੀ ਕੀਤਾ, ਸਾਡੇ 60-70 ਹਜ਼ਾਰ ਰੁਪਏ ਚਾਹੀਦਾ, ਇਹਨੂੰ ਪੁਲਿਸ ਦੇ ਹਵਾਲੇ ਕਰਨਾ। ਮੈਂ ਕਿਹਾ ਨਹੀਂ ਭਾਜੀ, ਮੈਂ ਆਂਦੀ ਹਾਂ। ਮੇਰੇ ਮੁੰਡੇ ਨੂੰ ਉਹਨਾਂ ਨੇ ਦੁਕਾਨ ਤੇ ਬਿਠਾ ਲਿਆ, ਕਹਿੰਦੇ ਇਹਨੂੰ ਨਹੀਂ ਛੱਡਣਾ, ਪੁਲਿਸ ਦੇ ਹਵਾਲੇ ਕਰਨਾ। ਮੈਂ ਕਿਹਾ ਨਾ, ਤੁਸੀਂ ਪੁਲਿਸ ਦੇ ਹਵਾਲੇ ਨਾ ਕਰੋ, ਮੈਂ ਆਂਦੀ ਹਾਂ, ਮੈਂ ਆ ਕੇ ਗੱਲ ਕਰਦੀ ਹਾਂ, ਪੈਸੇ ਮੈਂ ਤੁਹਾਡੇ ਦੇਵਾਂਗੀ। ਜੋ ਮੇਰੇ ਬੱਚੇ ਨੇ ਮੇਰੇ ਬੇਟੇ ਕੋਲ ਲਿਖਾ ਕੇ ਲਿੱਤਾ ਉਹਨਾਂ ਨੇ ਕਿ ਤੁਸੀਂ ਲਿਖ ਕੇ ਕੋਈ ਭੇਜੋ, ਫਿਰ ਅਸੀਂ ਉਹ ਬੱਚਾ ਭੇਜਣਾ। ਮੈਂ ਉਸੇ ਟਾਈਮ ਬੇਟੀ ਨੂੰ ਫੋਨ ਕੀਤਾ, ਮੇਰੀ ਬੇਟੀ ਨੇ ਭੇਜਿਆ।
ਕਿਹਦੇ ਕੋਲ ਕੰਮ ਕਰਦਾ ਸੀ ਮੁੰਡਾ?
ਆ ਸੁਨੀਲ ਗੁਰਦਾਸ ਮੈਡੀਕਲ।
ਕਿਹੜੀ ਜਗ੍ਹਾ ਤੇ ਹੈਗਾ?
ਇਹ ਹਾਲ ਗੇਟ।
ਤੁਹਾਡੇ ਪੁਲਿਸ ਨੂੰ ਰਿਪੋਰਟ ਦਿੱਤੀ ਕਿ ਤੁਹਾਡੇ ਕੋਲ?
ਦੇਤੀ, ਪੁਲਿਸ ਨੂੰ ਰਿਪੋਰਟ ਕੱਲ੍ਹ ਦੀ ਦਿੱਤੀ ਹੋਈ ਆ।
ਮੈਂ ਕਿੱਥੇ
ਇਹ ਤਾਂ ਬੋਲ ਤੇ ਕੱਲ੍ਹ ਦੀ ਰਿਪੋਰਟ ਦਿੱਤੀ ਆ। ਮੇਰਾ ਨਾਮ ਕਲਪਨਾ ਹੈ, ਮੇਰੇ ਭਰਾ ਦਾ ਨਾਮ ਅਨਮੋਲ ਦਾਸ ਹੈ। ਆਪਾਂ ਦਸ਼ਮੇਸ਼ ਨਗਰ ਕੋਟ ਖਾਲਸਾ ਦੇ ਰਹਿਣ ਵਾਲੇ ਹਾਂ। ਮੇਰਾ ਭਰਾ 8-10 ਸਾਲਾਂ ਤੋਂ ਗੁਰਦਾਸ ਮੈਡੀਸਨ ਸੈਂਟਰ ਕਟਰਾ ਸ਼ੇਰ 'ਚ ਕੰਮ ਕਰਦਾ ਸੀ, ਪਰ ਹੁਣ ਉਹ ਕੰਮ ਛੱਡਣ ਦੀ ਗੱਲ ਕਰ ਰਿਹਾ ਸੀ ਕਿਉਂਕਿ ਉਹਨੂੰ ਕੋਈ ਅੱਛੀ ਕੰਪਨੀ 'ਚ ਕੰਮ ਮਿਲ ਗਿਆ ਸੀ। ਪਰ ਉਹਦੇ ਜਿਹੜੇ ਵੀ ਮਾਲਕ ਨੇ, ਉਹ ਇਸ ਚੀਜ਼ ਦੇ ਹੱਕ 'ਚ ਨਹੀਂ ਸੀ। ਉਹ ਕਹਿੰਦੇ ਕਿ ਤੂੰ ਸਾਡੇ ਕੋਲ ਹੀ ਕੰਮ ਕਰਨਾ ਹੈ, ਜੇ ਤੂੰ ਸਾਡੇ ਤੋਂ ਕੰਮ ਛੱਡਿਆ ਤੇ ਆਪਾਂ ਤੇਰੇ 'ਤੇ ਬਿੱਲਾਂ ਦੀ ਹੇਰਾਫੇਰੀ ਦਾ ਇਲਜ਼ਾਮ ਪਾ ਦਾਂਗੇ, ਤੇਰੀ ਪਿਓ ਨਹੀਂ ਹੈਗਾ, ਤੇਰੀ ਭੈਣਾਂ ਨੂੰ ਪਰੇਸ਼ਾਨ ਕਰਾਂਗੇ, ਤੇਰੀ ਮੰਮੀ ਨੂੰ ਪਰੇਸ਼ਾਨ ਕਰਾਂਗੇ, ਆਪਾਂ ਕੁਛ ਨਾ ਕੁਛ ਕੇਸ ਬਣਾ ਕੇ ਤੈਨੂੰ ਤੰਗ ਕਰਾਂਗੇ, ਤੂੰ ਬਚ ਨਹੀਂ ਪਾਏਗਾ ਜਾਂ ਤੂੰ ਨਾ ਹੁਣ ਸਾਡੇ ਕੋਲ ਕੰਮ ਕਰਨਾ ਹੈ ਅਤੇ ਨਾ ਤੈਨੂੰ ਆਪਾਂ ਕਿਸੇ ਮਾਰਕੀਟ 'ਚ ਕੰਮ ਕਰਨ ਦੇਣਾ ਹੈ। ਪਰ ਇਸ ਗੱਲ ਦੇ ਵਿੱਚ ਆਪਾਂ ਫਿਰ ਵਿੱਚ ਆਏ ਕਿ ਕੋਈ ਗੱਲ ਨਹੀਂ, ਕੰਮ ਕਰ ਲੈਣ ਦਿਓ, ਕਿਉਂਕਿ ਉਹ ਕੰਮ ਨਹੀਂ ਸੀ ਕਰਨਾ ਚਾਹੁੰਦਾ ਉਹਨਾਂ ਦੀ ਦੁਕਾਨ 'ਤੇ। ਜੋ ਵੀ ਪੈਸੇ ਬਣਨਗੇ ਆਪਾਂ ਉਹ ਦੇਵਾਂਗੇ। ਇਹ ਚੀਜ਼ ਮੈਂ ਲਿਖਤੀ 'ਚ ਦਿੱਤੀ ਆ ਕਿ ਮੈਂ ਜ਼ਿੰਮੇਵਾਰ ਆ ਖੁਦ ਆਪਣੇ ਭਰਾ ਦੇ ਪੈਸੇ ਦੇਣ ਦੀ, ਜੇ ਕੋਈ ਨਿਕਲਦਾ ਹੈ ਪੈਸਾ ਇਨ ਫਿਊਚਰ। ਇਹ ਚੀਜ਼ ਉਹਨਾਂ ਨੇ ਲਿਖਤੀ ਲੈਣ ਤੋਂ ਬਾਅਦ ਵੀ ਮੇਰੇ ਭਰਾ ਦਾ ਕੰਮ ਛੁਡਵਾਤਾ ਨਵੀਂ ਜਗ੍ਹਾ ਤੋਂ। ਉਤੋਂ ਹਰ ਜਗ੍ਹਾ ਉਹਦੀ ਇੰਨੀ ਬੇਇੱਜ਼ਤੀ ਕਰਾਤੀ ਮਾਰਕੀਟ 'ਚ ਕਿ ਹਰ ਇੱਕ ਦੋਸਤ ਨੂੰ, ਹਰ ਇੱਕ ਮਾਰਕੀਟ 'ਚ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਹਨੇ ਚੋਰੀ ਕੀਤੀ ਆ। ਉਹ 'ਤੇ ਇਲਜ਼ਾਮ ਲਾਇਆ ਗਿਆ ਚੋਰੀ ਕੀਤੀ, ਜਿਹਦਾ ਮੈਂਟਲ ਪ੍ਰੈਸ਼ਰ ਉਹ ਨਹੀਂ ਝੱਲ ਪਾਇਆ। ਉਹ ਕਿੰਨੇ ਦਿਨ ਸਹਿੰਦਾ ਰਿਹਾ, ਬਟ ਇਹ ਦੁਬਾਰਾ ਦੁਬਾਰਾ ਕਾਲਾਂ ਕਰਕੇ ਉਹਨੂੰ ਪਰੇਸ਼ਾਨ ਕਰਦੇ ਰਹੇ। ਉਹਦਾ ਫੋਨ ਰੱਖ ਲਿਆ ਇਹਨਾਂ ਨੇ, ਪੈਸੇ ਸੀ ਪੈਸੇ ਰੱਖ ਲਏ। ਉਹਨੂੰ ਦੁਕਾਨ 'ਤੇ ਬੁਲਾ ਕੇ ਗੱਲ ਕਰਨ ਦੇ ਬਹਾਨੇ ਉਹਨੂੰ ਮਾਰਿਆ ਗਿਆ। ਉਹਨਾਂ ਦਾ ਇੱਕ ਵਰਕਰ ਹੈਗਾ ਅਕਾਊਂਟੈਂਟ ਵਿਨੇ ਪਰਾਮਰ ਅਤੇ ਮਾਲਕ ਹੈਗਾ ਹੈ ਸੁਨੀਲ ਗੁਪਤਾ। ਇਹਨਾਂ ਦੋਨਾਂ ਨੇ ਮਿਲ ਕੇ ਉਹਦੇ ਨਾਲ ਬਹੁਤ ਮਿਸਬਿਹੇਵ ਕੀਤਾ। ਫਿਰ ਵੀ ਆਪਾਂ ਗੱਲ ਠੰਡੀ ਪਾਈ ਕਿ ਕੋਈ ਗੱਲ ਨਹੀਂ, ਬਟ ਮੇਰਾ ਭਰਾ ਹੈ ਪ੍ਰੈਸ਼ਰ ਨਹੀਂ ਝੱਲ ਪਾਇਆ ਕਿ ਉਹਦੀ ਹਰ ਜਗ੍ਹਾ ਬੇਇੱਜ਼ਤੀ ਹੋ ਰਹੀ ਆ। ਉਹ ਹਰ ਜਗ੍ਹਾ ਕੰਮ ਲੱਭਣ ਗਿਆ, ਬਟ ਉਹਨੂੰ ਕਿਸੇ ਨੇ ਨਹੀਂ ਰੱਖਿਆ। ਸਾਰੇ ਉਹਨੂੰ ਆਹੀ ਕਹਿੰਦੇ ਨੇ ਤੂੰ ਚੋਰੀ ਕੀਤੀ ਆ, ਤੂੰ ਚੋਰੀ ਕੀਤੀ ਆ। 8-10 ਸਾਲਾਂ ਤੋਂ ਕੰਮ ਉਹਨਾਂ ਦੀ ਦੁਕਾਨ ਤੋਂ ਕਰਦਾ ਪਿਆ ਏ, ਇੰਨੀ ਚਿਰ ਤੇ ਚੋਰੀ ਨਹੀਂ ਕੀਤੀ। ਜਦੋਂ ਕੰਮ ਛੱਡਣ ਲੱਗਾ ਉਦੋਂ ਉੱਤੇ ਚੋਰੀ ਦਾ ਇਲਜ਼ਾਮ ਪਾਤਾ। ਉਹਨੂੰ ਪ੍ਰੈਸ਼ਰ ਦਿੱਤਾ ਗਿਆ ਕਿ ਤੇਰਾ ਪਿਓ ਨਹੀਂ ਹੈਗਾ, ਆਪਾਂ ਤੇਰੇ 'ਤੇ ਕੇਸ ਪਾ ਦਾਂਗੇ, ਤੇਰੀ ਭੈਣਾਂ ਨੂੰ ਤੰਗ ਕਰਾਂਗੇ, ਤੇਰੀ ਮੰਮੀ ਨੂੰ ਤੰਗ ਕਰਾਂਗੇ। ਇਹਨਾਂ ਨੂੰ ਮੇਰੀ ਮੰਮੀ ਸੋਰੀ ਸੋਰੀ ਕਹਿੰਦੇ ਰਹੇ ਕਿ ਕੋਈ ਗੱਲ ਨਹੀਂ, ਜੇ ਪੈਸੇ ਦੀ ਗੱਲ ਆ ਤੇ ਆਪਾਂ ਪੈਸੇ ਉਤਾਰ ਦਾਂਗੇ। ਇਹ ਚੀਜ਼ ਲਿਖਤੀ 'ਚ ਦਿੱਤੀ ਗਈ ਆ ਤੇ ਸਾਡੇ ਕੋਲ ਕਾਲ ਰਿਕਾਰਡਿੰਗਾਂ ਵੀ ਹੈਗੀਆਂ। ਪਰ ਕੱਲ ਮੇਰੇ ਭਰਾ ਨੇ ਜਦੋਂ ਆਪਾਂ ਸ਼ਾਮੀ ਘਰ ਆਏ, ਉਹਨੇ ਫਾਹ ਲੈ ਕੇ ਆਪਣੀ ਜਾਨ ਦੇ ਨੋਟ ਛੱਡਿਆ ਹੈ, ਜਿਸ 'ਚ ਉਹਨੇ ਸਾਫ਼ ਮੈਂਸ਼ਨ ਕੀਤਾ ਹੈ ਕਿ ਇਹਨਾਂ ਦੋ ਬੰਦਿਆਂ ਨੇ, ਸੁਨੀਲ ਗੁਪਤਾ ਤੇ ਵਿਨੇ ਪਰਾਮਰ ਦੇ ਪ੍ਰੈਸ਼ਰ 'ਚ ਆ ਕੇ ਉਹਨੇ ਆ ਕਦਮ ਚੁੱਕਿਆ ਕਿ ਉਹਨਾਂ ਨੇ ਬਹੁਤ ਇਹਦੀ ਬਦਨਾਮੀ ਕਰਤੀ ਹਰ ਪਾਸੇ। ਨਾਲੇ ਕਿਹਾ ਹੈ ਕਿ ਮੈਂ ਕਿੱਥੇ ਨਹੀਂ ਕੰਮ ਕਰਨ ਦੇਣਾ, ਕਿੱਥੇ ਨਹੀਂ ਕੰਮ ਕਰਨ ਦੇਣਾ। ਉਹਨੂੰ ਕੱਪੜੇ ਉਤਾਰ ਕੇ ਉਹਨੂੰ ਦੁਕਾਨ ਤੇ ਮਾਰਿਆ ਗਿਆ ਏ, ਪੈਸੇ ਖੋਏ ਗਏ ਨੇ, ਸਭ ਕੁਝ ਕੀਤਾ ਗਿਆ ਉਹਦੇ ਨਾਲ। ਤੇ ਇਸ ਕਰਕੇ ਉਹਨੇ ਆਪਣੀ ਸੈਲਰੀ ਵੀ ਨਹੀਂ ਉਹਨਾਂ ਨੇ ਦਿੱਤੀ ਉਹਦੀ, ਤੇ ਇਸ ਕਰਕੇ ਉਹਨੇ ਆਪਣੀ ਜ਼ਿੰਦਗੀ ਦੇ ਦਿੱਤੀ ਆ। ਵੀਡੀਓ ਬਣਾ ਕੇ ਗਿਆ, ਸਭ ਕੁਝ ਕਹਿ ਕੇ ਗਿਆ ਕਿ ਉਹ ਕਿੰਨੇ ਮੈਂਟਲ ਪ੍ਰੈਸ਼ਰ ਤੋਂ ਚੱਲਦਾ ਪਿਆ ਸੀ।
ਪੁਲਿਸ ਰਿਪੋਰਟ ਕੀਤੀ ਗਈ?
ਪੁਲਿਸ ਰਿਪੋਰਟ ਫਿਰ ਆਪਾਂ ਨਾਲ ਹੀ ਕੀਤੀ ਕੱਲ ਸ਼ਾਮੀ 8 ਵਜੇ, 8 8:30 ਵਜੇ ਪੁਲਿਸ ਨੂੰ ਆਪਾਂ ਰਿਪੋਰਟ ਕਰਤੀ। ਲਾਸ਼ ਹੈਂਡਓਵਰ ਕਰ ਦਿੱਤੀ ਗਈ ਆ ਪੁਲਿਸ ਨੂੰ। ਪੁਲਿਸ ਆਪਣੀ ਬਣਦੀ ਕਾਰਵਾਈ ਕਰਦੀ ਪਈ ਆ, ਪਰ ਆਪਾਂ ਚਾਹੁੰਦੇ ਹਾਂ, ਬੇਨਤੀ ਆ ਕਿ ਪੁਲਿਸ ਕਾਨੂੰਨ ਤੋਂ ਕਿ ਸਾਡੇ ਭਰਾ ਨੂੰ ਇਨਸਾਫ ਮਿਲੇ ਤਾਂ ਕਿ ਉਹ ਤੋਂ ਚੋਰੀ ਦਾ ਦਾਗ ਹਟ ਜੇ, ਕਿਉਂਕਿ ਉਹ ਆਏਗਾ ਤਾਂ ਨਹੀਂ, ਬਟ ਆਪਾਂ ਉਹਦੇ ਨਾਮ ਦੇ ਨਾਲ ਚੋਰੀ ਦਾ ਦਾਗ ਨਹੀਂ ਬਰਦਾਸ਼ਤ ਕਰ ਸਕਦੇ। ਉਹ ਇਨਸਾਫ ਦੀ ਹੀ ਆਪਣੀ ਵੀਡੀਓ 'ਚ ਵੀ ਗੱਲ ਕਰਕੇ ਗਿਆ ਤੇ ਮੈਂ ਇਹੀ ਬੇਨਤੀ ਕਰਦੀ ਹਾਂ ਕਿ ਉਹਨੂੰ ਇਨਸਾਫ ਮਿਲੇ।
ਮੈਂ ਗੁਰੂ ਨਾਨਕਪੁਰੇ ਰਹਿੰਦਾ ਜੀ।
ਕੀ ਮਸਲਾ ਕੀ ਹੈ?
ਮਸਲਾ ਇਹ ਹੈ ਕਿ ਸਰ, ਪਿੱਛੇ ਕੱਲ੍ਹ ਸ਼ਾਮਾਂ ਨੂੰ ਮੈਂ ਬਾਜ਼ਾਰ ਗਿਆ ਸੀ ਅਤੇ ਮੈਨੂੰ ਇੱਕਦਮ ਸਿਸਟਰ ਦੀ ਕਾਲ ਆਈ ਆ ਅਤੇ ਉਹਨਾਂ ਨੇ ਦੱਸਿਆ ਕਿ ਇੱਦਾਂ ਇੱਦਾਂ ਉਹਨੇ ਸੁਸਾਈਡ ਅਟੈਂਪਟ ਕਰ ਲਿਆ ਅਤੇ ਜਦੋਂ ਜਾ ਕੇ ਮੈਂ ਮੌਕੇ 'ਤੇ ਵੇਖਿਆ, ਉਹਨਾਂ ਦੀ ਡੈੱਥ ਹੋ ਚੁੱਕੀ ਹੈ। ਅਤੇ ਗੱਲਾਂ 'ਚੋਂ ਇਹ ਪਤਾ ਲੱਗਿਆ ਕਿ ਉਹ ਪ੍ਰੈਸ਼ਰਾਈਜ਼ ਹੋਇਆ ਸੀ ਆਪਣੇ ਜਿੱਥੇ ਕੰਮ ਕਰਦਾ ਸੀ, ਪਰ ਉਹ ਚੀਜ਼ ਨਹੀਂ ਸਹਿਣ ਕਰ ਸਕਿਆ। ਅਤੇ ਹੁਣ ਆਪਾਂ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਇਸ ਕੇਸ ਦੇ ਵਿੱਚ ਦੋਸ਼ੀ ਨੇ, ਉਹਨਾਂ ਨੂੰ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ ਉਹਨਾਂ 'ਤੇ।
ਕਿਸ ਚੀਜ਼ ਦਾ ਪ੍ਰੈਸ਼ਰ ਹੈਗਾ ਜੀ ਉਹਨਾਂ ਦਾ?
ਪ੍ਰੈਸ਼ਰਾਈਜ਼ ਹੋਈ ਪੈਸੇ ਵੱਲੋਂ ਹੀ ਕੋਈ ਸਿਸਟਮ ਉਹਨਾਂ ਦਾ ਆਪਸੀ ਪੈਸਿਆਂ ਦਾ ਕੋਈ ਸਰਕਲ ਹੈਗਾ ਸੀ, ਜਿਹਦੇ ਕਰਕੇ ਉਹ 'ਤੇ ਇਲਜ਼ਾਮ ਲਾਈ ਜਾਂਦੇ ਸੀ।
ਪਰ ਇੰਨੀ ਦੇਰ ਤੋਂ ਕੰਮ ਕਰਦਾ ਰਿਹਾ, ਕਿਉਂ ਨਹੀਂ
ਇੱਕ ਮਿੰਟ ਭੈਣ ਜੀ, ਇੱਕ ਮਿੰਟ।
ਸਾਲ ਤੋਂ ਤਕਰੀਬਨ ਕੰਮ ਕਰਦਾ ਪਿਆ ਸੀ, ਉਦੋਂ ਤੱਕ ਕਹਿੰਦੇ ਕੁਝ ਵੀ ਨਹੀਂ।
ਇਲਜ਼ਾਮ ਲਾਇਆ ਉਹਨਾਂ ਨੇ?
ਹੁਣ ਕੱਲ੍ਹ ਗੱਲਾਂ ਸੁਣਨ ਤੋਂ ਮਿਲਿਆ, ਜਦੋਂ ਉਹਨੇ ਕੰਮ ਛੱਡਣ ਦਾ ਨਾਮ ਲਿਆ ਤਾਂ ਉਹਨੂੰ ਝੂਠਾ ਇਲਜ਼ਾਮ ਕਹਿੰਦੇ ਲਾਇਆ। ਉਹਦੇ ਯਾਰਾਂ ਦੋਸਤਾਂ ਕੋਲੋਂ ਵੀ ਪਤਾ ਲੱਗਿਆ ਕਿ ਮਤਲਬ ਇੱਦਾਂ ਦਾ ਹੋਇਆ ਉਹਦੇ ਨਾਲ ਇੰਸੀਡੈਂਸ।
ਹਾਂਜੀ ਸਰ, ਜਿਹੜੇ ਉਹ ਲੜਕੇ ਵੱਲੋਂ ਸੁਸਾਈਡ ਕੀਤੀ ਗਈ ਹੈ, ਉਹਦੇ ਮਾਮਲਾ ਕੀ ਹੈ?
ਇੱਥੇ ਮੈਨੂੰ ਕੱਲ੍ਹ ਇੰਟੀਮੇਸ਼ਨ ਮਿਲੀ ਸੀ ਸ਼ਾਮ ਨੂੰ, ਈਵਨਿੰਗ ਦੇ ਟਾਈਮ ਕੋਈ ਕਰੀਬ 10:45 ਵਜੇ ਇੰਟੀਮੇਸ਼ਨ ਮਿਲੀ ਸੀਗੀ ਕਿ ਕਿਸੇ ਲੜਕੇ ਨੇ ਸੁਸਾਈਡ ਕਰ ਲਿਆ ਵਾ ਨਿਊ ਦਸ਼ਮੇਸ਼ ਨਗਰ ਦੇ ਵਿੱਚ। ਤੇ ਮੈਂ ਆਪਣੀ ਪੂਰੀ ਟੀਮ ਲੈ ਕੇ ਉੱਥੇ ਮੌਕੇ 'ਤੇ ਪਹੁੰਚ ਕੇ ਦੇਖਿਆ। ਇਹਨਾਂ ਨੇ ਉਹਨੂੰ ਜਦੋਂ ਆਪਣਾ ਉਹਨੇ ਫਾਹਾ ਲਾ ਕੇ ਜਿਹੜੀ ਖੁਦਕੁਸ਼ੀ ਕੀਤੀ ਸੀ ਆਪਣੇ ਆਪ ਨੂੰ, ਤੇ ਇਹਨਾਂ ਨੇ ਆਪਣੇ ਫੈਮਿਲੀ ਵਾਲਿਆਂ ਨੇ, ਕੁਛ ਮੁਹੱਲੇ ਵਾਲਿਆਂ ਨੇ ਉਹਨੂੰ ਉੱਥੋਂ ਉਤਾਰ ਕੇ ਤੇ ਹਸਪੀਟਲ ਲੈ ਗਏ, ਤੇ ਦੁਬਾਰਾ ਜਿਹੜਾ ਉਹ ਡਾਕਟਰ ਨੇ ਮ੍ਰਿਤਕ ਕਰਾਰ ਕੇ ਦੇ ਦਿੱਤਾ ਤੇ ਉਹਨਾਂ ਨੇ ਲਿਆ ਕੇ ਤੇ ਉਹਨੂੰ ਬੈੱਡ 'ਤੇ ਪਾਇਆ ਸੀ। ਅਸੀਂ ਮੌਕੇ 'ਤੇ ਪਹੁੰਚ ਕੇ ਸਾਰਾ ਟੀਮ ਨੇ ਉਹਨੂੰ ਪ੍ਰੋਪਰ ਜਿਹੜਾ ਵਾ ਦੇਖਿਆ। ਉਸ ਤੋਂ ਬਾਅਦ ਜਿਹੜੀ ਉਹਦੀ ਡੈੱਡ ਬੋਡੀ ਸੀ, ਮੌਸਮ ਗਰਮੀ ਦਾ ਹੋਣ ਕਰਕੇ ਸਭ ਤੋਂ ਪਹਿਲਾਂ ਜਿਹੜੀ ਡੈੱਡ ਬੋਡੀ ਸੀ ਉਹਨੂੰ ਮੋਰਚਰੀ 'ਚ ਰਖਾਇਆ ਸਿਵਲ ਹਸਪੀਟਲ। ਸੈਕਿੰਡ, ਉਹਨਾਂ ਦੀ ਮ੍ਰਿਤਕ ਦੀ ਜਿਹੜੀ ਸਿਸਟਰ ਆ ਕਲਪਨਾ, ਉਹਦੇ ਆਪਣਾ ਸਟੇਟਮੈਂਟ 'ਤੇ ਮੈਂ ਫੌਰੀ ਐਕਸ਼ਨ ਲੈਂਦਿਆਂ ਜਿਹੜਾ ਵਾ ਸਭ ਤੋਂ ਪਹਿਲਾਂ ਅਫਸਰਾਂ ਦੇ ਧਿਆਨ 'ਚ ਲਿਆ ਕੇ ਤੇ FIR lodge ਕਰ ਦਿੱਤੀ। ਉਸ ਤੋਂ ਬਾਅਦ ਲਗਾਤਾਰ ਅਸੀਂ ਜਿਹੜੇ ਜਿਨ੍ਹਾਂ ਦੇ ਨਾਂ ਤੇ ਉਹਨੇ ਸੁਸਾਈਡ ਨੋਟ ਲਿਖਿਆ ਸੀ, ਉੱਥੇ ਲਗਾਤਾਰ ਛਾਪੇ ਮਾਰ ਰਹੇ ਹਾਂ। ਅਜੇ ਤੱਕ ਜਿਹੜਾ ਕੋਈ ਵੀ ਦੋਸ਼ੀ ਜਿਹੜਾ ਸਾਡੇ ਸੰਪਰਕ 'ਚ ਨਹੀਂ ਆਇਆ, ਫੋਨ ਉਹਨਾਂ ਦੇ ਬੰਦ ਨੇ ਤੇ ਲਗਾਤਾਰ ਛਾਪੇਮਾਰੀ ਜਾਰੀ ਹੈ।
ਠੀਕ, ਮਿਹਰਬਾਨੀ।